ਪਾਸਟਰ ਪੰਕਜ ਰੰਧਾਵਾ ਮਨਿਸਟਰੀ ਝਬਾਲ ਰੋਡ ਇਬਨ ਕਲਾਂ ਨੇ ਕ੍ਰਿਸਮਸ ਮੌਕੇ ਕੱਢੀ ਸ਼ੋਭਾ ਯਾਤਰਾ। ਸ਼ੋਭਾ ਯਾਤਰਾ 'ਚ ਅੰਕੁਰ ਨਰੂਲਾ ਮਨਿਸਟਰੀ ਦੇ ਪ੍ਰਧਾਨ ਜਤਿੰਦਰ ਗੌਰਵ ਵਿਸ਼ੇਸ਼ ਤੌਰ ਤੇ ਪਹੁੰਚੇ। ਸ਼ੋਭਾ ਯਾਤਰਾ 'ਚ ਵੱਡੀ ਗਿਣਤੀ 'ਚ ਲੋਕਾਂ ਨੇ ਸ਼ਿਰਕਤ ਕੀਤੀ। ਸ਼ੋਭਾ ਯਾਤਰਾ ਸ਼ਹਿਰ ਦੇ ਵੱਖ-ਵੱਖ ਹਿੱਸਿਆਂ 'ਚ ਐਵਨ ਕਲਾਂ ਨਾਲ ਸਜੇ ਢੋਲ ਧਮਾਕਿਆਂ ਨਾਲ ਲੰਘੀ ਅਤੇ ਹਰ ਗੇਟ ਤੋਂ ਗੁਜ਼ਰੀ। ਸ਼ੋਭਾ ਯਾਤਰਾ ਦੇ ਅੰਤ ਵਿੱਚ ਐਸਪੀ ਹੈੱਡਕੁਆਟਰ ਮੈਡਮ ਜਸਵੰਤ ਕੌਰ ਨੇ ਸ਼ੋਭਾ ਯਾਤਰਾ ਦੇ ਵਿੱਚ ਪਹੁੰਚ ਕੇ ਲੋਕਾਂ ਨੂੰ ਭਾਈਚਾਰਕ ਸਾਂਝ ਦਾ ਸੁਨੇਹਾ ਦਿੱਤਾ। ਅੰਮ੍ਰਿਤਸਰ ਤੋਂ ਜੀ ਐਸ ਸੰਧੂ ਦੀ ਰਿਪੋਰਟ।
ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਅੱਜ ਕ੍ਰਿਸਮਸ ਦੀ ਖੁਸ਼ੀ ਵਿੱਚ ਅੰਮ੍ਰਿਤਸਰ ਵਿਖੇ ਪਾਸਟਰ ਪੰਕਜ ਰੰਧਾਵਾ ਮਨਿਸਟਰੀ ਵੱਲੋਂ ਜਿਹੜੀ ਇਹ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਮੈਂ ਬਹੁਤ ਧੰਨਵਾਦ ਕਰਦਾ ਪਰਮੇਸ਼ਵਰ ਦਾ। ਔਰ ਅੱਜ ਪੂਰਾ ਮਸੀਹ ਭਾਈਚਾਰਾ ਜਿਹੜਾ ਵਾ ਇਹ ਅੰਮ੍ਰਿਤਸਰ ਦੇ ਵਿੱਚ ਖੁਸ਼ੀ ਮਨਾ ਰਿਹਾ। ਤੁਸੀਂ ਦੇਖ ਰਹੇ ਹੋ ਸੜਕਾਂ ਦੇ ਉੱਪਰ ਲੰਗਰ ਲੱਗੇ ਨੇ, ਉਹ ਪੂਰੇ ਮਸੀਹ ਭਾਈਚਾਰੇ ਦੇ ਲੋਕ ਨੱਚ ਰਹੇ ਨੇ, ਗਾ ਰਹੇ ਨੇ ਔਰ ਪਰਮੇਸ਼ਵਰ ਜੋ ਸਾਡੇ ਉਹ ਪ੍ਰਭੂ ਯਿਸੂ ਮਸੀਹ ਉਹਨਾਂ ਦਾ ਜਨਮ ਦਿਨ ਹੈ, ਉਹਨਾਂ ਦੀ ਖੁਸ਼ੀ ਮਨਾ ਰਹੇ ਆ। ਔਰ ਅੱਜ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ, ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਵਧਾਈ ਦਿੰਦੇ ਆ, ਜਿਹੜੇ ਸਾਡੇ ਦੁਕਾਨਦਾਰ ਭਰਾ ਨੇ ਉਹਨਾਂ ਨੂੰ ਵਧਾਈ ਦਿੰਦੇ ਆ ਔਰ ਪ੍ਰਸ਼ਾਸਨ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਆ। ਪ੍ਰਸ਼ਾਸਨ ਨੇ ਸਾਡੀ ਮਦਦ ਕੀਤੀ, ਮਸੀਹ ਭਾਈਚਾਰੇ ਦੇ ਨਾਲ ਮਿਲ ਕੇ ਚੱਲਦੇ ਨੇ ਔਰ ਮਸੀਹ ਭਾਈਚਾਰਾ ਵੀ ਪ੍ਰਸ਼ਾਸਨ ਦੇ ਨਾਲ ਔਰ ਸਾਰੇ ਅਣਜਾਤੀਆਂ ਦੇ ਜਿੰਨੇ ਸਾਡੇ ਭਰਾ ਨੇ, ਜਿਹਨੇ ਵੀ ਜਿੱਦਾਂ ਮੁਸਲਮਾਨ ਨੇ ਜਾਂ ਕ੍ਰਿਸ ਆ ਹਿੰਦੂ ਨੇ ਜਾਂ ਸਿੱਖ ਨੇ, ਸਾਰੇ ਸਾਡੇ ਭਰਾ ਨੇ। ਅਸੀਂ ਸਾਰੀਆਂ ਕਮਿਊਨਿਟੀਆਂ ਨੂੰ ਨਾਲ ਲੈ ਕੇ ਚੱਲਦੇ ਹਾਂ। ਮਸੀਹ ਭਾਈਚਾਰਾ ਇੱਕ ਬਹੁਤ ਜਿਹੜਾ ਪੀਸ ਪਸੰਦ ਲੋਕ ਹੈ ਅਸੀਂ, ਔਰ ਅਸੀਂ ਪਰਮੇਸ਼ਵਰ ਅੱਗੇ ਅੱਜ ਪ੍ਰਾਰਥਨਾ ਵੀ ਕਰਦੇ ਹਾਂ ਕਿ ਪਰਮੇਸ਼ਵਰ ਸਾਡੇ ਸਾਰੇ ਭਾਈਚਾਰਿਆਂ ਦੇ ਉੱਪਰ ਜਿਹੜੀ ਹੈ ਚੜ੍ਹਦੀ ਕਲਾ ਰੱਖੇ ਔਰ ਆਪਸੀ ਸਾਡਾ ਪਿਆਰ ਇੱਦਾਂ ਬਣਿਆ ਰਹੇ।
ਗੌਰਵ ਜੀ, ਕੀ ਸੰਦੇਸ਼ ਦੇਣਾ ਚਾਹੋਗੇ ਅੱਜ ਦੇ ਦਿਨ?
ਦੇਖੋ, ਜਿਹੜੇ ਸਾਡੇ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਆ, ਉਹਨਾਂ ਦਾ ਦੂਸਰਾ ਨਾਮ ਪ੍ਰੇਮ ਆ ਔਰ ਬਾਣੀ ਦੇ ਵਿੱਚ ਲਿਖਿਆ, ਜਿਨ ਪ੍ਰੇਮ ਕੀਓ ਤਿਨ ਪ੍ਰਭ ਪਾਇਓ। ਅਸੀਂ ਅੱਜ ਪ੍ਰੇਮ ਦਾ ਔਰ ਪਿਆਰ ਦਾ ਮੈਸੇਜ ਦੇਣ ਜਾ ਰਹੇ ਹਾਂ। ਜਿੰਨੇ ਵੀ ਸਾਡੇ ਕਮਿਊਨਿਟੀਆਂ ਦੇ ਭਰਾ ਨੇ, ਅਸੀਂ ਸਾਰਿਆਂ ਨੂੰ ਅੱਜ ਤੁਸੀਂ ਦੇਖ ਰਹੇ ਹੋ ਸਿੱਖ ਭਾਈਚਾਰੇ ਦੇ ਲੋਕ ਜਿਹੜੇ ਆ ਭਰਾ ਸਾਡੇ, ਹਿੰਦੂ ਭਾਈਚਾਰੇ ਦੇ ਭਰਾ ਸਾਡੇ ਸਾਡੇ ਨਾਲ ਚੱਲ ਰਹੇ ਨੇ, ਮੁਸਲਮਾਨ ਭਾਈਚਾਰੇ ਦੇ ਭਰਾ ਜਿਹੜੇ ਚੱਲ ਰਹੇ, ਅਸੀਂ ਸਾਰੇ ਇਕੱਠੇ ਮਿਲ ਕੇ ਖੁਸ਼ੀ ਜਿਹੜੀ ਹੈ ਸੈਲੀਬ੍ਰੇਟ ਕਰ ਰਹੇ ਹਾਂ। ਔਰ ਪਰਮੇਸ਼ਵਰ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਪਰਮੇਸ਼ਵਰ ਨੇ ਸਾਰਿਆਂ ਨੂੰ ਇਕੱਠਿਆਂ ਕੀਤਾ, ਹਰ ਮੁਸ਼ਕਿਲ ਤੋਂ, ਹਰ ਬਦਬਲਾ ਤੋਂ, ਹਰ ਬਿਮਾਰੀ ਤੋਂ ਬਚਾਇਆ ਔਰ ਪਰਮੇਸ਼ਵਰ ਇੱਦਾਂ ਚੜ੍ਹਦੀ ਕਲਾ ਸਾਰੇ ਭਰਾਵਾਂ ਸਾਡੇ ਤੇ ਰੱਖੇ। ਕ੍ਰਿਸਮਸ ਡੇ ਆ ਰਿਹਾ ਜੀ। ਕ੍ਰਿਸਮਸ ਡੇ ਦੀ ਮੈਂ ਬਹੁਤ ਬਹੁਤ ਜ਼ਿਆਦਾ ਮੁਬਾਰਕਬਾਦ ਦਿੰਦਾ ਆਪਣੇ ਸਾਰੇ ਭਾਈਚਾਰੇ ਨੂੰ ਔਰ ਮੈਂ ਖਾਸ ਕਰਕੇ ਧੰਨਵਾਦ ਕਰਦਾ ਪਾਸਟਰ ਪੰਕਜ ਰੰਧਾਵਾ ਜੀ ਦਾ, ਜਿਨ੍ਹਾਂ ਨੇ ਜਿਹੜੀ ਐਡੀ ਵੱਡੀ ਸ਼ੋਭਾ ਯਾਤਰਾ ਜਿਹੜੀ ਆਯੋਜਨ ਕੀਤਾ ਵਾ ਔਰ ਅੱਜ ਇਹਨਾਂ ਦੀ ਗਵਾਹੀ ਹੇਠ ਜਿਹੜੀ ਇਹ ਸ਼ੋਭਾ ਯਾਤਰਾ ਪਹੁੰਚੀ ਹੈ। ਸਾਡੇ ਅ, ਜਿੰਨੇ ਕ੍ਰਿ- ਅ, ਕ੍ਰਿਸਚਨ ਲੀਡਰ ਹੈ, ਜਿੱਦਾਂ ਸਾਡੇ ਅਜਨਾਲੇ ਤੋਂ ਸਾਡੇ ਬੰਟੀ ਅਜਨਾਲਾ ਜੀ ਇੱਥੇ ਪਹੁੰਚੇ ਨੇ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ। ਸਾਡੇ ਲੂਕਸ ਮਸੀਹ ਜੀ, ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦੇ ਜਿਹੜੇ ਜਨਰਲ ਸੈਕਟਰੀ ਨੇ, ਉਹ ਵੀ ਇੱਥੇ ਪਹੁੰਚੇ ਨੇ ਔਰ ਮੈਂ ਬਹੁਤ ਧੰਨਵਾਦ ਕਰਦਾ ਵੀ ਅੱਜ ਅਸੀਂ ਸਾਰੇ ਇਕੱਠੇ ਹੋ ਕੇ ਪ੍ਰਭੂ ਦਾ ਨਾਮ ਲੈ ਰਹੇ ਹਾਂ।
ਸਰ, ਸ਼ੋਭਾ ਯਾਤਰਾ ਕਿੱਥੋਂ ਤੱਕ ਜਾਏਗੀ?
ਧੰਨਵਾਦ। ਇਹ ਸ਼ੋਭਾ ਯਾਤਰਾ ਜਿੱਦਾਂ ਸਾਡੇ ਭਰਾੜੀਵਾਲ ਉੱਥੋਂ ਚਰਚ ਤੋਂ ਚੱਲੀ ਆ, ਹੁਣ ਇਹ ਖਜ਼ਾਨੇ ਗੇਟ 'ਤੇ ਅਸੀਂ ਇਸ ਟਾਈਮ ਹੈਗੇ ਆ। ਇਸ ਤੋਂ ਬਾਅਦ ਲਾਹੌਰੀ ਗੇਟ ਜਾਵਾਂਗੇ, ਲਾਹੌਰੀ ਗੇਟ ਤੋਂ ਅੱਗੇ ਅ, ਲੋਹਗੜ੍ਹ ਚੌਂਕ ਆਉਂਦਾ ਵਾ, ਲੋਹਗੜ੍ਹ ਚੌਂਕ ਤੋਂ ਅੱਗੇ ਪਿੰਕ ਪਲਾਜ਼ਾ, ਹਾਲ ਬਾਜ਼ਾਰ, ਹਾਲ ਬਾਜ਼ਾਰ ਬਾਜ਼ਾਰ ਜਾ ਕੇ ਸਮਾਪਤ ਹੋ ਜਾਏਗੀ। ਔਰ ਉੱਥੇ ਜਿੰਨੇ ਵੀ ਸਾਡੇ ਅ, ਮਸੀਹ ਭਾਈਚਾਰੇ ਦੇ ਲੀਡਰ ਨੇ ਜਾਂ ਸਾਡੇ ਲੋਕ ਨੇ, ਜਿਹੜੇ ਗੈਸਟ ਨੇ, ਉਸ ਉਸ- ਅਸੀਂ ਉੱਥੇ ਉਹਨਾਂ ਨੂੰ ਸਨਮਾਨਿਤ ਕਰਾਂਗੇ। ਧੰਨਵਾਦ ਜੀ।
ਬੜੀ ਅੱਜ ਖੁਸ਼ੀ ਵਾਲਾ ਦਿਨ ਵਾ, ਹਾਲੇਲੂਇਆ, ਕਿ ਮੇਰਾ ਨਾਮ ਪੰਕਜ ਆ। ਮੈਂ ਦੋ ਹਜ਼ਾਰ ਦਸ ਦੇ ਵਿੱਚ ਪ੍ਰਭੂ ਨੇ ਮੇਰਾ ਜੀਵਨ ਨੂੰ ਚੇਂਜ ਕੀਤਾ। ਅੱਜ ਵੀ ਮੇਰਾ ਨਾਮ ਪੰਕਜ ਹੀ ਆ, ਕੋਈ ਪੀਟਰ, ਕੋਈ ਜੋਸਫ ਨਹੀਂ ਆ। ਜਿੱਦਾਂ ਪ੍ਰਧਾਨ ਜੀ ਨੇ ਦੱਸਿਆ ਕਿ ਸਾਰੇ ਸਿੱਖ ਭਰਾ ਵੀ ਸਾਡੇ ਨਾਲ ਹੀ ਆ, ਕਿਉਂਕਿ ਪ੍ਰਭੂ ਯੀਸ਼ੂ ਮਸੀਹ ਧਰਮ ਜਾਤ ਨੂੰ ਚੇਂਜ ਨਹੀਂ ਕਰਦੇ, ਜੀਵਨ ਚੇਂਜ ਕਰਦੇ ਆ। ਦੇਖੋ, ਮੇਰਾ ਜੀਵਨ ਚੇਂਜ ਹੋਇਆ। ਅੱਜ ਦੇਖੋ, ਹਜ਼ਾਰਾਂ ਦੀ ਗਿਣਤੀ ਦੇ ਨਾਲ ਲੋਕ ਸਾਰੇ ਮੇਰੇ ਨਾਲ ਪ੍ਰਭੂ ਦੇ ਮਹਿਮਾ ਕਰ ਰਹੇ ਆ। ਹਾਲੇਲੂਇਆ। ਅਗਰ ਮੈਂ ਆਪਣਾ ਜੀਵਨ ਨਾ ਚੇਂਜ ਕਰਦਾ ਤੇ ਇੰਨੇ ਲੋਕ ਅੱਜ ਇਕੱਠੇ ਨਾ ਹੁੰਦੇ। ਹਾਲੇਲੂਇਆ। ਮੈਂ ਦੇਖ ਰਿਹਾ ਕਿ ਸਾਰਾ ਲਾਹੌਰੀ ਗੇਟ ਇੱਥੋਂ ਦੇ ਰਹਿਣ ਵਾਲੇ ਆ ਆਪਾਂ, ਤੇ ਕਿੱਦਾਂ ਪਰਮੇਸ਼ਰ ਨੇ ਮੇਰੇ ਜੀਵਨ ਨੂੰ ਚੇਂਜ ਕੀਤਾ, ਲਾਈਫ ਨੂੰ ਚੇਂਜ ਕੀਤਾ ਮੇਰੀ, ਤੇ ਅੱਜ ਕਿੰਨੇ ਲੋਕ ਪਰਮੇਸ਼ਰ ਦੀ ਮਹਿਮਾ ਕਰ ਪਾ ਰਹੇ ਆ। ਤੇ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਕਿ ਪ੍ਰਭੂ ਯੀਸ਼ੂ ਮਸੀਹ ਕੋਈ ਧਰਮ ਜਾਤ ਨੂੰ ਚੇਂਜ ਨਹੀਂ ਕਰਦੇ, ਜੀਵਨ ਚੇਂਜ ਕਰਦੇ ਆ। ਮੇਰਾ ਨਾਮ ਉਹੀ ਹੈ, ਪੰਕਜ ਆ, ਕੋਈ ਪੀਟਰ, ਕੋਈ ਜੋਸਫ ਨਹੀਂ ਆ। ਫਾਦਰ ਮਦਰ ਦਾ ਨਾਮ ਵੀ ਉਹੀ ਹੈ, ਐਡਰੈਸ ਵੀ ਉਹੀ ਹੈ, ਕੁਝ ਵੀ ਚੇਂਜ ਨਹੀਂ ਹੋਇਆ। ਤੇ ਪ੍ਰਭੂ ਨੇ ਮੇਰੀ ਲਾਈਫ ਨੂੰ ਚੇਂਜ ਕੀਤਾ। ਤੇ ਸਾਰਿਆਂ ਨੂੰ ਜੈ ਮਸੀਹ ਕੀ, ਮੈਰੀ ਕ੍ਰਿਸਮਸ, ਨਵੇਂ ਸਾਲ ਦੀਆਂ ਤੁਹਾਨੂੰ ਸਾਰਿਆਂ ਨੂੰ ਵਧਾਈਆਂ ਹੋਣ।
ਸਭ ਨੂੰ ਜੈ ਮਸੀਹ ਕੀ। ਮੇਰਾ ਨਾਮ doctor Lucas Masih, General Secretary, Global Christian Action Committee, Punjab. ਸੋ ਅੱਜ ਦੇ ਦਿਨ ਸਤਾਰਾਂ ਤਰੀਕ, ਅੱਜ ਅਸੀਂ ਪਾਸਟਰ ਪੰਕਜ ਰੰਧਾਵਾ ਜੀ ਦੇ ਵੱਲੋਂ ਇਬਨ ਕਲਾਂ ਤੋਂ, ਚਰਚ ਤੋਂ ਸ਼ੋਭਾ ਯਾਤਰਾ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦਿਹਾੜੇ ਨੂੰ ਸਮਰਪਿਤ ਕੱਢੀ ਗਈ। ਇਬਨ ਕਲਾਂ ਤੋਂ ਚੱਲ ਕੇ ਸਮਾਪਤੀ ਜੋ ਹਾਲ ਗੇਟ ਦੇ ਬਾਹਰ ਪਿੰਕ ਪਲਾਜ਼ਾ ਦੇ ਵਿੱਚ ਕੀਤੀ ਗਈ। ਸੋ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ ਆ ਔਰ ਪਾਸਟਰ ਪੰਕਜ ਰੰਧਾਵਾ ਜੀ ਨੇ ਲੋਕਾਂ ਦੇ ਲਈ ਪ੍ਰਾਰਥਨਾ ਕੀਤੀ ਆ ਔਰ ਸਪੈਸ਼ਲ ਤੌਰ ਤੇ ਪਹੁੰਚੇ ਸਾਡੇ ਨਾਲ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਪ੍ਰਧਾਨ ਜਤਿੰਦਰ ਮਸੀਹ ਗੌਰਵ ਜੀ, ਜਿਨ੍ਹਾਂ ਨੇ ਇੱਥੇ ਖਾਸ ਤੌਰ ਤੇ ਪਹੁੰਚ ਕੇ ਸੰਗਤਾਂ ਦੇ ਰੂਬਰੂ ਹੋ ਕੇ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਦਾ ਜਨਮ ਦਿਹਾੜਾ ਪੱਚੀ ਤਰੀਕ ਨੂੰ ਮਨਾਇਆ ਜਾ ਰਿਹਾ ਔਰ ਉੱਨੀ ਤਰੀਕ ਨੂੰ ਕੱਲ, ਸੋ ਸਾਰਿਆਂ ਨੂੰ ਬੇਨਤੀ ਆ ਕਿ ਉੱਥੇ ਪਹੁੰਚੋ ਔਰ ਪ੍ਰਭੂ ਯੀਸ਼ੂ ਮਸੀਹ ਦੀਆਂ ਖੁਸ਼ੀਆਂ ਜਿਹੜੀਆਂ ਉਹ ਪ੍ਰਾਪਤ ਕਰੋ।
ਠੀਕ ਹੈ ਜੀ। ਹੁਣ ਨਾਮ ਦਾ ਜੀ ਦੱਸ ਕੇ ਤੇ ਅੱਜ ਦਾ ਜਿਹੜਾ ਅ, ਸ਼ੋਭਾ ਯਾਤਰਾ ਹੈ ਉਹਦੇ ਬਾਰੇ।
ਮੇਰਾ ਨਾਮ ਵਲੈਤ ਮਸੀਹ ਬੰਟੀ ਹੈ। ਮੈਂ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦਾ ਇੰਟਰਨੈਸ਼ਨਲ ਕੋਆਰਡੀਨੇਟਰ ਹਾਂ ਔਰ ਅੱਜ ਦੀ ਜਿਹੜੀ ਸ਼ੋਭਾ ਯਾਤਰਾ ਵਾ, ਉਹ ਅ, ਸਾਡੇ ਪਾਸਟਰ ਪੰਕਜ ਰੰਧਾਵਾ ਜੀ ਵੱਲੋਂ ਉਹਨਾਂ ਨੂੰ ਬੁਲਾ- ਅ, ਕੱਢੀ ਗਈ ਸੀ ਔਰ ਇਹਦੇ ਵਿੱਚ ਖਾਸ ਤੌਰ ਤੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੀ ਪੂਰੀ ਟੀਮ ਨੂੰ ਬੁਲਾਇਆ ਗਿਆ ਸੀ ਔਰ ਮੈਂ ਧੰਨਵਾਦੀ ਹਾਂ ਪੂਰੇ ਚਰਚ ਦਾ। ਔਰ ਨਾਲ ਦੀ ਨਾਲ ਅੱਜ ਦੇ ਇਸ ਦਿਨ ਦੇ ਲਈ ਮੈਂ ਆਪਣੇ ਅੰਮ੍ਰਿਤਸਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਵਧਾਈ ਦਿੰਦਾ ਕਿ ਜਿਹੜਾ ਰੂ- ਅ, ਕ੍ਰਿਸਮਸ ਦਿਹਾੜਾ ਵਾ, ਇਹ ਪੂਰੇ ਸਮਾ- ਸੰਸਾਰ ਦੇ ਵਿੱਚ ਇੱਕ ਦਸੰਬਰ ਤੋਂ ਇਹਨੂੰ ਸੈਲੀਬ੍ਰੇਸ਼ਨ ਸ਼ੁਰੂ ਹੋ ਜਾਂਦੀ ਆ ਔਰ ਉਹਦੇ ਤਹਿਤ ਹੀ ਅੱਜ ਅੰਮ੍ਰਿਤਸਰ ਦੇ ਵਿੱਚ ਹੀ ਚੌਵੀ ਤਰੀਕ ਨੂੰ ਜੋ ਹੈ, ਜਿਹੜਾ ਪਲੈਕਸ ਦੇ ਵਿੱਚ ਅੱਜ ਸ਼ੋਭਾ ਯਾਤਰਾ ਕੱਢੀ ਗਈ ਸੀ ਔਰ
ਪਿਆਰ ਭਰੀ ਜੈ ਮਸੀਹ ਦੀ। ਨਾਮ ਮੇਰਾ ਜੀਵਨ ਮਸੀਹ ਭੱਟੀ ਹੈ। ਮੈਂ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਤੋਂ ਯੂਥ ਦਾ ਵਾਈਸ ਵਾਈਸ ਪ੍ਰੈਜ਼ੀਡੈਂਟ ਹਾਂ ਔਰ ਅੰਕੁਰ ਨਰੂਲਾ ਮਨਿਸਟਰੀ ਦੀ ਬ੍ਰਾਂਚ ਖੱਬੇ ਡੋਗਰਾ ਦਾ ਪ੍ਰੈਜ਼ੀਡੈਂਟ ਹਾਂ। ਮੈਂ ਆਪਦੇ ਚੈਨਲ ਦੇ ਮਾਧਿਅਮ ਦੇ ਦੁਆਰਾ, ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਅੱਜ ਪੰਕਜ ਰੰਧਾਵਾ ਜੀ ਵੱਲੋਂ ਜਿਹੜੀ ਸ਼ੋਭਾ ਯਾਤਰਾ ਕੱਢੀ ਗਈ ਸੀ, ਬਹੁਤ ਹੀ ਸਕਸੈਸਫੁਲ ਹੋਈ ਸੀ। ਲੱਖਾਂ ਰੂਹਾਂ ਨੇ ਇਹਦੇ ਵਿੱਚ ਭਾਗ ਲਿਆ ਔਰ ਤੁਹਾਡੇ ਚੈਨਲ ਦੇ ਮਾਧਿਅਮ ਦੇ ਦੁਆਰਾ ਦੱਸਣਾ ਚਾਹੁੰਦਾ ਕਿ ਜਿਹੜੀ ਸਾਡੀ ਸ਼ੋਭਾ ਯਾਤਰਾ ਅੰਕੁਰ ਨਰੂਲਾ ਮਨਿਸਟਰੀ ਦੀ ਹੈ, ਉੱਨੀ ਤਰੀਕ ਨੂੰ ਕੱਢੀ ਜਾ ਰਹੀ ਹੈ ਪਰਸੋਂ, ਤੇ ਤੁਹਾਡੇ ਮਾਧਿਅਮ ਦੇ ਦੁਆਰਾ ਸਾਰਿਆਂ ਨੂੰ ਖੁੱਲ੍ਹਾ ਸੱਦਾ ਦਿੰਦੇ ਹਾਂ।